ਸਤਿ ਸ਼੍ਰੀ ਅਕਾਲ, The Khalas TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੇ ਨਾਲ ਹਰਸ਼ਰਨ ਕੌਰ। NDTV India ਤੇ ਕੱਲ ਸੀਨੀਅਰ ਪੱਤਰਕਾਰ ਰਵੀਸ਼ ਕੁਮਾਰ ਦੀ ਇੱਕ ਰਿਪੋਰਟ ਦੇਖੀ, ਜਿਸ ਦਾ ਹੈਡਿੰਗ ਸੀ, YouTube ਤੇ ਦੇਖਿਆ ਕਿਉਂਕਿ ਟੀਵੀ ਤਾਂ ਅਸੀਂ ਦੇਖ ਨਹੀਂ ਸਕਦੇ ਸਰਕਾਰ ਦੀਆਂ ਮਿਹਰਬਾਨੀਆਂ ਦੇ ਨਾਲ, ਤਾਂ ਹੈਡਿੰਗ ਸੀਗਾ ਭਾਰਤ ਤੇ ਪਾਕਿਸਤਾਨ ਵਿਚਕਾਰ ਤਣਾਅ ਤੇ ਮੀਡੀਆ ਦਾ ਤਮਾਸ਼ਾ, ਜਿਹਦੇ ਵਿੱਚ ਉਹਨਾਂ ਨੇ ਡਿਟੇਲ ਨਾਲ ਦੱਸਿਆ ਸੀ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਿਸ ਕਦਰ ਮੀਡੀਆ ਕਿਸ ਲਹਿਜ਼ੇ ਨਾਲ ਰਿਪੋਰਟਿੰਗ ਕਰ ਰਿਹਾ ਹੈ, ਜਾਣਕਾਰੀ ਘੱਟ ਦੇ ਰਿਹਾ ਹੈ, ਜੰਗ ਦਾ ਮਾਹੌਲ ਜ਼ਿਆਦਾ ਬਣਾ ਰਿਹਾ ਹੈ। ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਾਰੇ ਅਸੀਂ ਜਾਣਦੇ ਹਾਂ ਕਿ ਕਿਸ ਕਦਰ ਨਿਊਜ਼ ਰੂਮਸ ਦੇ ਵਿੱਚ, ਸਟੂਡੀਓ ਦੇ ਵਿੱਚ war ਰੂਮਸ ਨੇ ਜਿਹੜੇ ਉਹ ਕਈ ਚੈਨਲਾਂ ਨੇ ਬਣਾ ਲਏ ਨੇ ਤੇ ਉੱਥੋਂ ਹੀ ਜੰਗ ਲੜ ਰਹੇ ਨੇ। ਜਿਹੜਾ ਹੈ ਗ੍ਰਾਫਿਕਸ ਦੇ ਨਾਲ ਬੰਬਾਰੀ ਕੀਤੀ ਜਾ ਰਹੀ ਹੈ, ਇਹਦੇ ਵਿੱਚ ਘੱਟ ਕੋਈ ਵੀ ਨਹੀਂ ਹੈਗਾ। ਰੇਡੀਓ, ਟੀਵੀ, ਅਖਬਾਰ, ਸਾਰੇ ਕਿਤੇ ਬੰਬ ਹੀ ਬੰਬ ਡਿੱਗਦੇ ਦਿਖਾਈ ਦੇ ਰਹੇ ਨੇ ਔਰ ਦੋਨਾਂ ਵਿੱਚੋਂ ਘੱਟ ਹੀ ਕੋਈ ਨਹੀਂ, ਨਾ ਭਾਰਤ ਦਾ ਮੀਡੀਆ ਤੇ ਨਾ ਹੀ ਪਾਕਿਸਤਾਨ ਦਾ ਮੀਡੀਆ। ਉਹ ਰਿਪੋਰਟ ਦੇਖਣ ਤੋਂ ਬਾਅਦ ਮੈਨੂੰ ਵੀ ਕੁਝ ਯਾਦ ਆਇਆ ਤੇ ਮੈਨੂੰ ਲੱਗਿਆ ਕਿ ਉਹ ਵੀ ਸਾਂਝਾ ਕਰਨਾ ਚਾਹੀਦਾ ਕਿ ਕਿਸ ਕਦਰ ਕੁਝ ਪੱਤਰਕਾਰਾਂ ਜਾਂ ਕੁਝ ਐਂਕਰਾਂ ਦੀ ਜਿਹੜੀ ਇੱਕ ਮੈਂਟਲ ਲੈਵਲ ਕਿਸ ਤਰੀਕੇ ਦਾ ਹੁੰਦਾ ਹੈ, ਕਿਸ ਤਰੀਕੇ ਨਾਲ ਆਪਣੇ ਜਰਨਲਿਜ਼ਮ ਕਰੀਅਰ ਦੇ ਵਿੱਚ ਇੱਕ ਰਿਕਾਰਡ ਬਣਾਉਣ ਦੀ ਖਾਤਰ ਉਹ ਜੰਗ ਕਵਰ ਕਰਨਾ ਚਾਹੁੰਦੇ ਨੇ, ਜੰਗ ਦੀ ਕਵਰੇਜ ਕਰਨਾ ਚਾਹੁੰਦੇ ਨੇ ਸਪੌਟ ਤੇ ਜਾ ਕੇ। ਮੈਂ ਉਦੋਂ ਮੇਨ ਸਟ੍ਰੀਮ ਮੀਡੀਆ 'ਚ ਕੰਮ ਕਰਦੀ ਸੀ। ਉੜੀ ਦੇ ਵਿੱਚ ਜਦੋਂ ਅਟੈਕ ਹੋਇਆ, ਸਰਜੀਕਲ ਸਟ੍ਰਾਈਕ ਕੀਤਾ ਸੀ, ਉਸ ਤੋਂ ਬਾਅਦ ਜਿਹੜੇ ਸਰਹੱਦ ਦੇ ਪਿੰਡ ਨੇ ਉਹ ਪੰਜਾਬ ਦੇ ਵਿੱਚ ਸਰਹੱਦੀ ਕੰਢੀ ਖੇਤਰਾਂ ਦੇ ਜਿਹੜੇ ਪਿੰਡ ਵਸੇ ਹੋਏ ਨੇ ਉਹ ਖਾਲੀ ਕਰਾਉਣੇ ਸ਼ੁਰੂ ਕਰ ਦਿੱਤੇ ਸੀ ਸਰਕਾਰ ਦੇ ਹੁਕਮਾਂ ਦੇ ਨਾਲ, ਸੁਰੱਖਿਆ ਦੇ ਮੱਦੇਨਜ਼ਰ। ਉਦੋਂ ਵੀ ਲੱਗਦਾ ਸੀ ਕਿ ਸ਼ਾਇਦ ਭਾਰਤ ਪਾਕਿਸਤਾਨ ਵਿਚਾਲੇ ਯੁੱਧ ਹੋਣ ਵਾਲਾ ਹੈ, ਸਾਰੇ ਲੋਕ ਡਰੇ ਸਹਿਮੇ ਹੋਏ ਸੀਗੇ। ਉਦੋਂ ਉਹ ਇੱਕ ਚੈਨਲ ਦੇ ਬਹੁਤ ਹੀ ਸੀਨੀਅਰ ਪੱਤਰਕਾਰ ਨੇ, ਬਹੁਤ ਉਹਨਾਂ ਦਾ ਤਜਰਬਾ ਹੈ, ਬਹੁਤ ਹੀ ਤਰੀਕੇ ਨਾਲ ਉਹ ਜਰਨਲਿਜ਼ਮ ਕਰਦੇ ਨੇ, ਪਰ ਉਹਨਾਂ ਦੇ ਮਨ ਦੀ ਸੋਚ ਕਿਵੇਂ ਦੀ ਹੈ ਯੁੱਧ ਨੂੰ ਲੈ ਕੇ ਜਾਂ ਆਪਣੇ ਕਰੀਅਰ ਨੂੰ ਲੈ ਕੇ, ਸੋਚ ਕੇ ਮੈਂ ਹੈਰਾਨ ਰਹਿ ਗਈ ਸੀ, ਦੰਗ ਰਹਿ ਗਈ ਸੀ। ਮਤਲਬ ਬਹੁਤ ਦੁੱਖ ਵੀ ਹੋਇਆ ਸੀ ਕਿ ਇਸ ਤਰੀਕੇ ਦੀ ਸੋਚ ਹੈ ਸਾਡੇ ਪੱਤਰਕਾਰਾਂ ਦੀ। ਤਾਂ ਉਦੋਂ ਉੜੀ ਦੇ ਵਿੱਚ ਉਦੋਂ ਉਹਨਾਂ ਦੀ ਜਿਹੜੀ ਡਿਊਟੀ ਲੱਗੀ ਸੀ ਆਫਿਸ ਦੇ ਵੱਲੋਂ, ਉਹ ਪੱਤਰਕਾਰੀ ਕਰਨ ਦੇ ਲਈ ਜਾਂ ਰਿਪੋਰਟਿੰਗ ਕਰਨ ਦੇ ਲਈ ਜਾ ਰਹੇ ਸੀਗੇ ਪੰਜਾਬ, ਭਾਰਤ ਪਾਕਿਸਤਾਨ ਸਰਹੱਦ ਤੇ ਪੰਜਾਬ ਦੇ ਵਿੱਚ। ਸੋ ਜਾਣ ਵੇਲੇ ਉਹਨਾਂ ਨੇ ਕਿਹਾ ਸੀ ਕਿ ਮੇਰੀ ਜ਼ਿੰਦਗੀ ਦੀ ਇੱਛਾ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਜ਼ਰੂਰ ਕਵਰ ਕਰਾਂ। ਕੀ ਮਤਲਬ ਹੈ ਇਹਦਾ? ਕੀ ਕੀ ਸੋਚਦੇ ਹੋ ਤੁਸੀਂ ਇਹ ਸੁਣ ਕੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਉਹ ਜ਼ਰੂਰ ਕਵਰ ਕਰਨ? ਜ਼ਿੰਦਗੀ ਦੇ ਵਿੱਚ ਯਾਨੀ ਕਿ ਆਪਣੇ ਕਰੀਅਰ ਦੇ ਵਿੱਚ, ਆਪਣੇ ਜਰਨਲਿਜ਼ਮ ਕਰੀਅਰ ਦੇ ਵਿੱਚ ਇੱਕ ਰਿਕਾਰਡ ਬਣਾਉਣ ਦੇ ਲਈ, ਆਪਣਾ ਰਿਜ਼ਿਊਮ ਜਿਹੜਾ ਉਸ ਦੇ ਵਿੱਚ ਵਾਧਾ ਕਰਨ ਦੇ ਲਈ ਇੱਕ ਵਾਰ ਜ਼ਰੂਰ ਕਵਰ ਕਰਨ, ਆਪਣੇ ਐਕਸਪੀਰੀਅੰਸ ਦੇ ਵਿੱਚ ਲਿਖ ਸਕਣ ਕਿ ਮੈਂ ਆਹ ਵਾਰ ਕਵਰ ਕੀਤੀ ਹੈ। ਕੋਈ ਮਤਲਬ ਨਹੀਂ ਭਾਰਤ ਪਾਕਿਸਤਾਨ ਦੀ ਹੋਵੇ ਜਾਂ ਫਿਰ ਕਿਸੇ ਹੋਰ ਦੇਸ਼ ਦੀ ਹੋਵੇ। ਤਾਂ ਤੁਸੀਂ ਸੋਚ ਸਕਦੇ ਹੋ ਕਿ ਕਿਸ ਕਦਰ ਕੁਝ ਪੱਤਰਕਾਰ ਇਹ ਵੀ ਚਾਹੁੰਦੇ ਨੇ। ਮੈਂ ਨਹੀਂ ਕਹਿੰਦੀ ਕਿ ਸਾਰੇ ਪੱਤਰਕਾਰ ਤੇ ਸਾਰੇ ਐਂਕਰ ਜੋ ਅੱਜਕੱਲ ਇਸ ਤਰ੍ਹਾਂ ਦੀ ਜਰਨਲਿਜ਼ਮ ਕਰ ਰਹੇ ਨੇ, ਉਹ ਸਾਰੇ ਚਾਹੁੰਦੇ ਹੋਣਗੇ। ਪਰ ਇੱਕ ਇਨਸਾਨ ਨੂੰ ਜਾਂ ਇੱਕ ਪੱਤਰਕਾਰ ਨੂੰ, ਇੱਕ ਸੀਨੀਅਰ Journalist ਨੂੰ ਮੈਂ ਆਪਣੇ ਕੰਨਾਂ ਦੇ ਨਾਲ ਇਹ ਕਹਿੰਦੇ ਹੋਏ ਸੁਣਿਆ ਹੋਇਆ, ਆਪਣੀਆਂ ਅੱਖਾਂ ਦੇ ਸਾਹਮਣੇ ਇਹ ਕਹਿੰਦੇ ਹੋਏ ਉਹਨਾਂ ਨੂੰ ਸੁਣਿਆ ਹੋਇਆ, ਦੇਖਿਆ ਹੋਇਆ। ਇਹਦੇ ਵਿੱਚ ਕੋਈ ਸ਼ੱਕ ਨਹੀਂ। ਇੱਕ ਤਾਂ ਹੈਗੇ ਹੀ ਨੇ, ਬਾਕੀਆਂ ਦਾ ਮੈਨੂੰ ਨਹੀਂ ਪਤਾ ਕਿ ਹੋਰ ਕਿੰਨੇ ਕੁ ਸੋਚਦੇ ਹੋਣਗੇ। ਤਾਂ ਜ਼ਾਹਿਰ ਤੌਰ ਤੇ ਇਹੋ ਜਿਹੇ ਪੱਤਰਕਾਰ ਅਰਦਾਸਾਂ ਵੀ ਤਾਂ ਕਰਦੇ ਹੋਣਗੇ ਦਿਨ ਰਾਤ ਕਿ ਕਾਸ਼ ਇਹ ਜੰਗ ਲੱਗ ਜਾਵੇ, ਮੈਂ ਫਿਰ ਉੱਥੇ ਰਿਪੋਰਟਿੰਗ ਕਰਨ ਜਾਵਾਂ ਤੇ ਦਿਖਾਵਾਂ ਦੁਨੀਆ ਨੂੰ, ਹਨਾ, ਆਪਣੀ ਪੱਤਰਕਾਰੀ ਦਾ ਜਲਵਾ ਉੱਥੇ ਜਾ ਕੇ ਦਿਖਾਵਾਂ। ਪਰ ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਕਿ ਜੰਗ ਲੱਗਣਾ ਚਾਹੀਦਾ ਹੈ, ਯੁੱਧ ਹੋਣਾ ਚਾਹੀਦਾ ਹੈ, ਨਹੀਂ ਹੋਣਾ ਚਾਹੀਦਾ, ਉਹਦੇ ਕੀ ਨੁਕਸਾਨ ਨੇ, ਕੀ ਫਾਇਦੇ ਨੇ। ਤਾਂ ਇਹ ਸੋਚ ਹੈ ਕੁਝ ਪੱਤਰਕਾਰਾਂ ਦੀ। ਹੁਣ ਮੈਨੂੰ ਇਹ ਵੀ ਨਹੀਂ ਪਤਾ ਕਿ ਹੁਣ ਉਹਨਾਂ ਦੀ ਸੋਚ ਇਹ ਹੈ ਕਿ ਜਾਂ ਬਦਲ ਗਈ ਹੈ, ਕਿ ਉਹ ਹੁਣ ਵੀ ਇਸ ਮਾਹੌਲ ਦੇ ਵਿੱਚ ਵੀ ਕੀ ਉਹ ਸੋਚ ਰਹੇ ਹੋਣਗੇ ਕਿ ਜੰਗ ਲੱਗੇ ਤੇ ਮੈਂ ਜਾਵਾਂ, ਰਿਪੋਰਟਿੰਗ ਕਰਾਂ ਉੱਥੇ ਜਾ ਕੇ। ਇਸ ਤਰ੍ਹਾਂ ਦੀ ਸੋਚ ਵਾਲੇ ਪੱਤਰਕਾਰ ਹੈਗੇ ਨੇ, ਬੜੇ ਦੁੱਖ ਨਾਲ ਇਹ ਕਹਿਣਾ ਪੈਂਦਾ। ਜਿੱਥੇ ਕਿ ਜਿਸ ਤਰ੍ਹਾਂ ਪੀਸ ਜਰਨਲਿਜ਼ਮ ਦੀ ਗੱਲ ਕੀਤੀ ਜਾਂਦੀ ਹੈ, ਪੀਸ ਜਰਨਲਿਜ਼ਮ ਯਾਨੀ ਕਿ ਤੁਸੀਂ ਜਾਣਕਾਰੀ ਜ਼ਰੂਰ ਸਾਂਝੀ ਕਰੋ ਲੋਕਾਂ ਦੇ ਨਾਲ। ਪੱਤਰਕਾਰਤਾ ਦੇ ਉੱਤੇ, ਪੱਤਰਕਾਰਾਂ ਦੇ ਉੱਤੇ, ਐਂਕਰਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਔਰ ਬਹੁਤ ਕੁਝ ਉਹ ਬਦਲ ਸਕਦੇ ਨੇ ਜੇ ਉਹ ਚਾਹਣ। ਜਾਣਕਾਰੀ ਸਹੀ ਹੋਣੀ ਚਾਹੀਦੀ ਹੈ, ਸਟੀਕ ਹੋਣੀ ਚਾਹੀਦੀ ਹੈ, ਤੱਥਾਂ ਦੇ ਆਧਾਰ ਤੇ ਹੋਣੀ ਚਾਹੀਦੀ ਹੈ, ਪਰ ਉਸਨੂੰ ਕਿਹੜੇ ਸ਼ਬਦਾਂ ਦੇ ਨਾਲ ਤੁਸੀਂ ਪੇਸ਼ ਕਰ ਰਹੇ ਹੋ ਉਸ ਜਾਣਕਾਰੀ ਨੂੰ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਸ਼ਾਂਤੀ ਤੇ ਸੰਜਮ ਨਾਲ ਵੀ ਤੁਸੀਂ ਉਹ ਜਾਣਕਾਰੀ ਲੋਕਾਂ ਤੱਕ ਪਹੁੰਚਾ ਸਕਦੇ ਹੋ, ਕਿਉਂਕਿ ਇਹੋ ਜਿਹੇ ਮਾਹੌਲ ਦੇ ਵਿੱਚ ਤਾਂ ਕੀ, ਉੱਦਾਂ ਹੀ ਜਨਰਲੀ ਆਮ ਲਾਈਫ ਦੇ ਵਿੱਚ ਜੇ ਲੋਕਾਂ ਨੇ ਕੋਈ ਜਾਣਕਾਰੀ ਹਾਸਲ ਕਰਨੀ ਹੈ ਤਾਂ ਉਹ ਮੀਡੀਆ ਦੇ ਜ਼ਰੀਏ ਹੀ ਕਰਦੇ ਨੇ। ਆਫੀਸ਼ੀਅਲੀ ਕੋਈ ਵੀ ਇਸ ਤਰ੍ਹਾਂ ਦਾ ਵੇ ਨਹੀਂ ਹੁੰਦਾ ਕਿ ਸਰਕਾਰਾਂ ਹਰ ਇੱਕ ਲੋਕਾਂ ਨੂੰ ਘਰ ਤੱਕ ਉਹਨਾਂ ਦੀ ਇਨਫੋਰਮੇਸ਼ਨ ਪਹੁੰਚਾਉਣ। ਇਨਫੋਰਮੇਸ਼ਨ ਦਾ ਜ਼ਰੀਆ ਸਿਰਫ ਤੇ ਸਿਰਫ ਮੀਡੀਆ ਹੈ, ਜਾਣਕਾਰੀ ਦੇਣ ਦਾ ਜ਼ਰੀਆ ਸਿਰਫ ਤੇ ਸਿਰਫ ਮੀਡੀਆ ਹੈ, ਲੋਕਾਂ ਦੇ ਹੱਕਾਂ ਦੀ ਆਵਾਜ਼ ਉਠਾਉਣ ਵਾਲਾ ਸਿਰਫ ਮੀਡੀਆ ਹੈ, ਸਰਕਾਰ ਨੂੰ ਸਵਾਲ ਪੁੱਛਣ ਵਾਲਾ ਸਿਰਫ ਮੀਡੀਆ ਹੈ ਔਰ ਇੱਕ ਰਿਸਪੌਂਸਿਬਲ ਵੇ ਦੇ ਨਾਲ, ਇੱਕ ਜ਼ਿੰਮੇਵਾਰੀ ਦੇ ਨਾਲ ਮੀਡੀਆ ਨੇ ਡਿਊਟੀ ਨਿਭਾਉਣੀ ਹੁੰਦੀ ਹੈ, ਖਾਸ ਕਰਕੇ ਇਹੋ ਜਿਹੇ ਹਾਲਾਤਾਂ ਦੇ ਵਿੱਚ। ਪਰ ਪੱਤਰਕਾਰੀ ਦਾ ਪੂਰਾ ਤਮਾਸ਼ਾ ਬਣਿਆ ਹੋਇਆ ਹੈ ਔਰ ਮੀਡੀਆ ਖੁਦ ਹੀ ਆਪਣੇ ਆਪ ਨੂੰ ਖਤਮ ਕਰ ਰਿਹਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਤਾਂ ਕੀ ਇਹ ਜੰਗ ਵਾਲਾ ਮਾਹੌਲ ਤਾਂ ਜ਼ਰੂਰ ਬਣਾਇਆ ਜਾ ਰਿਹਾ ਹੈ, ਜੰਗ ਲਈ ਸ਼ਾਇਦ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ ਕਿਸੇ ਨਾ ਕਿਸੇ ਦੇ ਵੱਲੋਂ, ਪਰ ਕੀ ਕਦੇ ਉੱਥੇ ਜਾ ਕੇ, ਸਰਹੱਦਾਂ ਤੇ ਜਾ ਕੇ ਉਹਨਾਂ ਲੋਕਾਂ ਦੀ ਖਬਰ ਲੈਣ ਦੀ ਕੋਸ਼ਿਸ਼ ਕੀਤੀ ਹੈ? ਉਹਨਾਂ ਖਬਰਾਂ ਨੂੰ ਇੱਕ ਸੈਕਿੰਡ ਦੇ ਵਿੱਚ ਡਿਨਾਈ ਕਰ ਦਿੱਤਾ ਜਾਂਦਾ ਹੈ, ਉਸ ਖਬਰ ਨੂੰ ਲੈਣ ਤੋਂ ਰਿਫਿਊਜ਼, ਇਨਕਾਰ ਕਰ ਦਿੱਤਾ ਜਾਂਦਾ ਕਿ ਅਸੀਂ ਇਹ ਖਬਰ ਨਹੀਂ ਚਲਾਉਣੀ ਆਪਣੇ ਚੈਨਲ ਤੇ। ਜਦੋਂ ਕਿਸੇ ਪਿੰਡ ਦੀ ਖਬਰ ਆਉਂਦੀ ਹੈ, ਸਰਹੱਦੀ ਖੇਤਰ ਤੇ ਵਸੇ ਪਿੰਡ ਦੀ ਖਬਰ ਆਉਂਦੀ ਹੈ ਕਿ ਇੱਥੇ ਬੇਸਿਕ ਲੋੜਾਂ ਨੇ ਜਿਹੜੀਆਂ ਉਹ ਨਹੀਂ ਪੂਰੀਆਂ ਹੋ ਰਹੀਆਂ, ਇੱਥੇ ਪਾਣੀ, ਬਿਜਲੀ, ਪੜ੍ਹਾਈ, ਬੱਚਿਆਂ ਦੀ ਪੜ੍ਹਾਈ, ਔਰ ਕੁਝ ਪਿੰਡ ਇਹੋ ਜਿਹੇ ਹੈਗੇ ਨੇ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਕੁਝ ਦੇਖਿਆ ਸੀ ਉਹੀ ਦੱਸ ਸਕਦੇ ਹਾਂ। ਪੰਜਾਬ ਦੇ ਵਿੱਚ ਕੁਝ ਪਿੰਡ ਇਹੋ ਜਿਹੇ ਹੈਗੇ ਨੇ ਜਿੱਥੇ ਬੱਚੇ ਪੜ੍ਹਨ ਦੇ ਲਈ ਉਹਨਾਂ ਨੂੰ ਪਾਣੀ ਵਿੱਚੋਂ ਲੰਘ ਕੇ ਜਾਣਾ ਪੈਂਦਾ ਹੈ। ਉਹਨਾਂ ਦਾ ਬਾਕੀ ਦੁਨੀਆ ਦੇ ਨਾਲੋਂ ਕਨੈਕਸ਼ਨ ਟੁੱਟਿਆ ਹੋਇਆ, ਕੋਈ ਸੜਕ ਨਹੀਂ। ਜੇ ਉਹਨਾਂ ਨੇ ਇੱਕ ਥਾਂ ਤੋਂ, ਇੱਕ ਪਿੰਡ ਤੋਂ, ਆਪਦੇ ਪਿੰਡ ਤੋਂ ਦੂਸਰੇ ਪਿੰਡ ਤੱਕ ਪਹੁੰਚਣਾ ਜਾਂ ਸ਼ਹਿਰ ਜਾਣਾ, ਤਾਂ ਉਹਨਾਂ ਨੂੰ ਪਾਣੀ ਵਿੱਚ ਦੀ ਲੰਘ ਕੇ ਜਾਣਾ ਪੈਂਦਾ। ਕੀ ਕਦੀ ਅਸੀਂ ਉਹਨਾਂ ਦੀ ਸਮੱਸਿਆ ਦਿਖਾਈ ਹੈ? ਸਰਕਾਰ ਤੱਕ ਉਹਨਾਂ ਦੀ ਆਵਾਜ਼ ਪਹੁੰਚਾਈ ਹੈ ਕਿ ਇਹੋ ਜਿਹੇ ਪਿੰਡ 'ਚ ਕਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਗਏ ਹੈਗੇ ਨੇ? ਜਦੋਂ ਕੋਈ ਸਰਜੀਕਲ ਸਟ੍ਰਾਈਕ ਵਰਗੀ ਖਬਰ ਆਉਂਦੀ ਹੈ ਤਾਂ 1 ਮਿੰਟ ਦੇ ਵਿੱਚ ਆਰਡਰ ਕਰ ਦਿੱਤਾ ਜਾਂਦਾ ਹੈ ਕਿ ਪਿੰਡ ਖਾਲੀ ਕਰ ਦਿੱਤੇ ਜਾਣ ਸੁਰੱਖਿਆ ਦੇ ਮੱਦੇਨਜ਼ਰ। ਪਰ ਕੀ ਕਦੇ ਉਹਨਾਂ ਪਿੰਡਾਂ ਨੂੰ ਪੱਕੇ ਤੌਰ ਤੇ ਕਿਸੇ ਸੁਰੱਖਿਅਤ ਥਾਂ ਤੇ ਵਸਾਉਣ ਲਈ ਕੋਈ ਕਦਮ ਚੁੱਕਿਆ ਗਿਆ ਹੈਗਾ? ਬਿਲਕੁਲ ਨਹੀਂ। ਇਹੋ ਜਿਹੀ ਪੱਤਰਕਾਰਤਾ ਨਹੀਂ ਕੀਤੀ ਜਾਂਦੀ, ਪਰ ਉਦੋਂ ਜ਼ਰੂਰ ਪੱਤਰਕਾਰ ਉੱਥੇ ਪਹੁੰਚ ਜਾਂਦੇ ਨੇ ਜਦੋਂ ਪਿੰਡ ਹਿਜਰਤ ਕਰ ਰਹੇ ਹੁੰਦੇ ਨੇ, ਜਦੋਂ ਉਹਨਾਂ ਨੂੰ ਰੀਲੋਕੇਟ ਕਰਨ ਲਈ ਕਹਿ ਦਿੱਤਾ ਜਾਂਦਾ ਹੈ, ਉਦੋਂ ਜ਼ਰੂਰ ਅਸੀਂ ਚੱਕ ਕੇ ਆਪਣੇ ਕੈਮਰੇ ਤੇ ਮਾਈਕ ਉੱਥੇ ਪਹੁੰਚ ਜਾਂਦੇ ਹਾਂ। ਜੰਗ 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 ਇਹ ਰੌਲਾ ਪਾਇਆ ਹੋਇਆ, ਪਰ ਕਦੇ ਜਿਹੜੇ ਫੌਜੀ ਜਵਾਨ ਫੌਜ ਦੇ ਵਿੱਚ ਭਰਤੀ ਨੇ, ਕੋਈ ਮਤਲਬ ਨਹੀਂ ਕਿ ਉਹ ਭਾਰਤੀ ਨੇ, ਪਾਕਿਸਤਾਨੀ ਨੇ, ਚਾਈਨਾ ਦੇ ਨੇ ਜਾਂ USA ਦੇ ਨੇ। ਫੌਜ ਦੇ ਵਿੱਚ ਜਿਹੜੇ ਜਿਹੜੇ ਆਰਮੀ ਮੈਨ ਹੁੰਦੇ ਨੇ, ਉਹਨਾਂ ਦੇ ਪੇਰੈਂਟਸ ਨੂੰ ਕਦੇ ਜਾ ਕੇ ਪੁੱਛਿਆ ਕਿ ਕੀ ਉਹ ਚਾਹੁੰਦੇ ਨੇ ਕਿ ਉਹਨਾਂ ਦੇ ਪੁੱਤਰ ਜਾ ਕੇ ਬਾਰਡਰ ਤੇ ਲੜਨ ਤੇ ਸ਼ਹੀਦ ਹੋਣ? ਚਾਹੇ ਉਹ ਕਹਿੰਦੇ ਨੇ, ਉਹ ਆਪਣੇ ਦਿਲ ਚੋਂ ਇਹੀ ਦੁਆ ਕਰ ਰਹੇ ਹੁੰਦੇ ਨੇ ਕਿ ਉਹਨਾਂ ਦਾ ਪੁੱਤਰ ਸਹੀ ਸਲਾਮਤ ਰਹੇ। ਹਾਂ, ਉਹਨਾਂ ਤੋਂ ਮਾਈਕ ਦੇ ਵਿੱਚ ਬੁਲਵਾ ਲਿਆ ਜਾਂਦਾ। ਜਦੋਂ ਕੋਈ ਫੌਜੀ ਜਵਾਨ ਸ਼ਹੀਦ ਹੁੰਦਾ, ਉਹਨਾਂ ਦੇ ਪੇਰੈਂਟਸ ਨੂੰ ਜਾ ਕੇ ਪੁੱਛਿਆ ਜਾਂਦਾ। ਔਰ ਬਿਨਾਂ ਸ਼ੱਕ ਇਹ ਵੀ ਮੇਰੇ ਦੇਖਣ ਦੀਆਂ ਗੱਲਾਂ ਨੇ ਕਿ ਖੁਦ ਮੀਡੀਆ ਵਾਲੇ ਕਹਿ ਰਹੇ ਹੁੰਦੇ ਨੇ, ਤੁਸੀਂ ਕਹੋ ਕਿ ਸਾਨੂੰ ਆਪਣੇ ਪੁੱਤਰ ਦੀ ਸ਼ਹੀਦੀ ਤੇ ਮਾਣ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਭਾਰਤ ਪਾਕਿਸਤਾਨ ਤੋਂ ਬਦਲਾ ਲਵੇ, ਉਹਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਵੇ। ਉਹਨਾਂ ਹਾਲਾਤਾਂ ਦੇ ਵਿੱਚ ਜਦੋਂ ਇੱਕ ਫੈਮਿਲੀ ਦਾ ਮੈਂਬਰ, ਉਹਨਾਂ ਦਾ ਪੁੱਤਰ ਇਸ ਦੁਨੀਆ ਤੋਂ ਜਾ ਚੁੱਕਿਆ, ਉਹਨਾਂ ਤੋਂ ਕੁਛ ਮਰਜ਼ੀ ਕਹਾ ਲਓ, ਔਰ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਬਣੇ ਹੋਏ ਨੇ। ਪਰ ਅਸਲ ਦੇ ਵਿੱਚ ਕੋਈ ਵੀ ਮਾਂ ਨਹੀਂ ਚਾਹੁੰਦੀ, ਕੋਈ ਵੀ ਪੁੱਤਰ ਪਿਤਾ ਨਹੀਂ ਚਾਹੁੰਦਾ ਕਿ ਉਹਨਾਂ ਦਾ ਪੁੱਤਰ ਹੈ ਜਿਹੜਾ ਉਹ ਸ਼ਹੀਦੀ ਪਾ ਜਾਵੇ। ਠੀਕ ਹੈ, ਬਾਅਦ ਚੋਂ ਕਹਿੰਦੇ ਨੇ, ਉਹ ਉੱਪਰੋਂ ਉੱਪਰੋਂ ਵੀ ਕਹਿੰਦੇ ਨੇ, ਪਰ ਇਹ ਸੱਚਾਈ ਹੈ, ਇੱਕ ਇਨਸਾਨੀ, ਇੱਕ ਹਿਊਮਨ ਨੇਚਰ ਦੀ ਸੱਚਾਈ ਹੈ ਕਿ ਦਿਲੋਂ ਕੋਈ ਨਹੀਂ ਚਾਹੁੰਦਾ ਕਿ ਉਹਨਾਂ ਦਾ ਕੋਈ ਵੀ ਪਰਿਵਾਰਕ ਉਹਨਾਂ ਤੋਂ ਵਿਛੜੇ, ਕੋਈ ਵੀ ਪਤਨੀ ਨਹੀਂ ਚਾਹੁੰਦੀ ਕਿ ਵਿਛੜੇ। ਪਰ ਇਹ ਸੱਚ ਹੈ ਕਿ ਮੀਡੀਆ ਇਸ ਤਰੀਕੇ ਦੇ ਨਾਲ ਰਿਪੋਰਟਿੰਗ ਜਿਹੜੀ ਕਰ ਰਿਹਾ ਹੈਗਾ, ਜਿਹੜੀ ਕਿ ਬਹੁਤ ਦੁਖਦਾਈ ਹੈ। ਮੀਡੀਆ ਦੇ ਇਤਿਹਾਸ ਦੇ ਵਿੱਚ ਕਾਲਾ ਦੌਰ ਕਿਹਾ ਜਾ ਸਕਦਾ ਹੈ ਬਿਨਾਂ ਸ਼ੱਕ, ਜਦੋਂ ਮੀਡੀਆ ਆਪਣੇ ਆਪ ਨੂੰ ਹੀ ਖਤਮ ਕਰਨ ਦੇ ਲਈ ਤੁਲਿਆ ਹੋਇਆ ਹੈ, ਆਪਣਾ ਹੀ ਤਮਾਸ਼ਾ ਖੁਦ ਕੱਢ ਰਿਹਾ ਹੈ। ਧੰਨਵਾਦ।